ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸੰਦੀਪ ਸਿੰਘ ਕੋਲ ਆਏ ਹਾਂ ਦੋਸਤੋ ਭੁੱਲਰ ਡੇਅਰੀ ਫਾਰਮ ਤੇ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਨਾਲ ਦੀ ਨਾਲ ਦੋਸਤੋ ਇੱਕ ਟਰੈਕਟਰ ਵਪਾਰ ਲਾਈਨ ਦੇ ਵਿੱਚ ਵੀ ਵੀਰ ਦਾ ਕਾਫੀ ਲੰਬੇ ਸਮੇਂ ਤੋਂ ਪ੍ਰੋਗਰਾਮ ਚੱਲਦਾ ਆ ਰਿਹਾ ਤੇ ਟਰੈਕਟਰ ਸੇਲ ਪਰਚੇਜ ਦਾ ਕੰਮ ਆ। ਟਰੈਕਟਰ ਖਰੀਦੇ ਵੀ ਜਾਂਦੇ ਆ ਤੇ ਟਰੈਕਟਰ ਵੇਚੇ ਵੀ ਜਾਂਦੇ ਆ, ਠੀਕ ਹੈ ਠੀਕ ਹੈ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋ ਤੁਹਾਨੂੰ ਟਰੈਕਟਰ ਦਿਖਾਉਣੇ ਆ। ਇੱਕ ਫਾਰਮ ਟਰੈਕ ਸੱਠ ਤੁਸੀਂ ਸਾਹਮਣੇ ਦੇਖ ਰਹੇ ਜੇ, ਇੱਕ ਮਹਿੰਦਰਾ ਦੋ ਸੌ ਪਚੱਤਰ ਡੀ I। ਇਹ ਦੋ ਟਰੈਕਟਰ ਦੀ ਪੂਰੀ ਡਿਟੇਲ ਆਪਾਂ ਵੀਰ ਸੰਦੀਪ ਤੋਂ ਲੈਨੇ ਆ, ਪੁੱਛਦੇ ਆ ਕਿੰਨਾ ਮਾਡਲ ਆ, ਕੀ ਰੇਟ, ਕੀ ਮੁੱਲ ਰਹੂਗਾ। ਸੋ ਚਾਹਵਾਨ ਵੀਰ ਤੁਸੀਂ ਇੱਥੇ ਆਣ ਕੇ ਆਪਦਾ ਵਾਹ ਕੇ ਤਸੱਲੀ ਕਰ ਸਕਦੇ ਜੇ, ਗੇਅਰ, ਲੈਫਟ, ਇੰਜਣ ਹਰ ਇੱਕ ਪਾਸਿਓਂ ਜਿਹੜੀ ਤਸੱਲੀ ਕਰ ਲਿਓ, ਠੀਕ ਹੈ ਜੀ। ਬਾਕੀ ਟਾਇਰ ਟੱਪਾ ਜਿੰਨੇ ਪਰਸੈਂਟੇਜ, ਜਿੰਨੇ ਪੈਸੇ ਹੈਗਾ, ਉਹ ਤੁਹਾਨੂੰ ਆਪਾਂ ਮੌਕੇ ਤੇ ਦੱਸ ਦਾਂਗੇ, ਠੀਕ ਆ। ਸੰਦੀਪ, ਕੀ ਹਾਲ ਨੇ ਵੀਰ?
ਬਹੁਤ ਵਧੀਆ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ, ਠੀਕ ਠਾਕ ਜੀ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ ਮਹਾਰਾਜ।
ਅੱਛਾ ਸੰਦੀਪ, ਅੱਜ ਫਿਲਹਾਲ ਆਪਣੇ ਕੋਲ ਦੋ ਟਰੈਕਟਰ ਵਿਕਾਊ ਆ।
ਦੋ ਹੀ ਆ ਸੰਧੂ ਸਾਹਿਬ ਟਰੈਕਟਰ ਹੈਗੇ ਆਪਣੇ ਕੋਲ, ਚਾਰ ਪੰਜ ਸਾਰੇ ਸੇਲ ਹੋ ਗਏ ਆ ਜੀ।
ਅੱਛਾ ਜੀ।
ਹਾਂਜੀ
ਤੇ ਅੱਛਾ ਸੰਦੀਪ, ਜਿਹੜਾ ਇਹ ਫਾਰਮ ਟਰੈਕ ਸੱਠ ਆ ਗਿਆ ਆਪਣੇ ਕੋਲ, ਤੇ ਇਹ ਵੀਰ ਮਾਡਲ ਦੱਸ ਦਈਏ ਕਿ ਆਪਣੇ ਭੈਣ ਭਰਾਵਾਂ ਸੱਜਣਾ ਨੂੰ ਵੀ ਮਾਡਲ ਕਿੰਨਾ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਹਾਂਜੀ।
ਟਰੈਕਟਰ ਨੂੰ ਕਦੇ ਕਲਮ ਨਹੀਂ ਲੱਗੀ, ਸਾਰਾ ਟਰੈਕਟਰ ਇੰਜਨ ਵਾਲਿਆ ਜੀ।
ਅੱਛਾ ਜੀ।
ਤੇ ਟਾਇਰ ਵੀ ਟਰੈਕਟਰ ਦੇ ਜਿਹੜੇ ਮਗਰਲੇ ਆ ਅੱਸੀ ਤੋਂ ਪਚਾਸੀ, ਪਚਾਸੀ ਤੋਂ ਨੱਬੇ ਪੈਸੇ ਤੱਕ ਟਾਇਰ ਆ ਜੀ ਮਗਰਲੇ
ਠੀਕ ਹੈ ਜੀ।
ਐਮ ਆਰ ਐਫ ਦੇ।
ਲਓ ਜੀ।
ਅਗਲੇ ਜਿਹੜੇ ਟਾਇਰ ਆ ਸੰਧੂ ਸਾਹਿਬ, ਅਗਲੇ ਟਾਇਰ ਅੱਧੇ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ ਆਪਣੇ ਨਾਲ, ਪੰਜਾਹ ਪੈਸੇ ਹੋਣ, ਪਚਵੰਜਾ ਪੈਸੇ ਹੋਣ, ਸੱਠ ਪੈਸੇ ਹੋਣ, ਇੱਥੋਂ ਤੱਕ ਹੈ ਜੀ।
ਹੂੰ ਆ ਚੌਦਾਂ ਨੌ ਅਠਾਈ ਦੇ ਆ ਗਏ ਹੈ।
ਹਾਂ, ਚੌਦਾਂ ਨੌ ਅਠਾਈ ਦੇ। ਬਾਕੀ ਰੰਗ ਪੇਂਟ ਦਾ ਟਰੈਕਟਰ ਸਾਰਾ ਹੀ ਰੀਜਨਲ ਹੈ ਜੀ, ਕੋਈ ਸੰਧੂ ਸਾਹਿਬ ਫੁਹਾਰ ਨਹੀਂ।
ਮੈਂ ਕੋਈ ਕਲਮ ਕੋਈ ਫੁਹਾਰ ਨਹੀਂ।
ਵੇਖੋ ਐ ਡੰਡਿਆਂ ਤੱਕ ਲੱਗੇ ਆ, ਇਸ਼ਾਰਿਆਂ ਤੱਕ ਜਗਦੇ ਟਰੈਕਟਰ ਦੇ, ਕੋਕਾ ਪੀਸ ਹੀ ਆ ਜੀ ਸੰਧੂ ਸਾਹਿਬ।
ਲਓ ਜੀ। ਐਂਡੀ ਇੰਡੀਕੇਟਰ ਦੋਸਤੋ ਪੂਰੇ ਫੰਕਸ਼ਨਲੀ ਜੇਕਰ ਗੱਲ ਕਰ ਲਈਏ, ਪੂਰੇ ਫੰਕਸ਼ਨ, ਲਾਈਟਾਂ ਲੂਟਾਂ ਅਗਲੀਆਂ ਪਿਛਲੀਆਂ, ਇੰਡੀਕੇਟਰ ਸਾਰਾ ਪੂਰਾ ਚਾਲੂ ਹਾਲਤ ਵਿੱਚ ਆ। ਤੇ ਆਵਾਜ਼ ਵੂਜ ਵੀ ਤੁਹਾਨੂੰ ਆਪਾਂ ਚੈੱਕ ਕਰਾਵਾਂਗੇ। ਇੱਕ ਵਾਰੀ ਇੰਡੀਕੇਟਰ ਤੁਸੀਂ ਦੇਖ ਲਓ, ਠੀਕ ਹੈ। ਸਾਰੇ ਇੰਡੀਕੇਟਰ ਚੱਲਦੇ ਨਾਲ ਦੇ ਮਰਗਾਟ ਤੇ ਟਾਇਰ ਟੱਪਾ ਜਿਹੜਾ ਬਿਲਕੁਲ ਤੁਸੀਂ ਵੇਖ ਲਓ ਵੀ ਪੂਰੇ ਦੇ ਪੂਰੇ ਟਾਇਰ ਹੀ ਪਏ ਆ, ਠੀਕ ਆ। ਤੇ ਸ਼ਕਤੀ ਲਾਈਫ ਤੇ ਜਿਹੜੇ ਐਮ ਆਰ ਐਫ, ਠੀਕ ਆ ਜੀ, ਚੌਦਾਂ ਨੌ ਅਠਾਈ ਦੇ ਮਗਰਲੇ ਟਾਇਰ ਆ।
ਪਾਵਰ ਸਟੀਅਰਿੰਗ ਹੈ ਸੰਧੂ ਸਾਹਿਬ,
ਤੇ ਬੈਕ ਸਾਈਡ ਤੋਂ ਇੱਕ ਵਾਰੀ ਫਿਰ ਤੁਸੀਂ ਆ ਵੇਖ ਲਓ, ਮੋਟਾ ਜਿਹਾ ਹੁੱਕ ਹੱਕ ਤੋਂ ਦੇਖ ਲਓ, ਠੀਕ ਆ ਜੀ। ਬਾਕੀ ਟਿਊਬਾਂ ਟਿਆਬਾਂ ਬਿਲਕੁਲ ਓਰੀਜਨਲ, ਥੱਲਿਓਂ ਉੱਪਰੋਂ ਪੂਰਾ ਓਰੀਜਨਲ ਆ, ਠੀਕ ਆ। ਤੇ ਇੱਕ ਵਾਰੀ ਤੁਹਾਨੂੰ ਇਧਰੋਂ ਦਿਖਾ ਦਿੰਦੇ ਆਪਾਂ ਪੰਪ ਵਾਲੀ ਸਾਈਡ ਤੋਂ।
ਗਿਆਰਾਂ ਦੇ ਮਾਰ ਕੇ ਹੈ ਜੀ ਆਵੇ।
ਅੱਛਾ ਜੀ, ਇਹ ਮਾਡਲ ਗਿਆਰਾਂ, ਠੀਕ ਹੈ
ਹਾਂਜੀ, ਗਿਆਰਾਂ ਮਾਡਲ ਹੈ ਜੀ ਸੰਧੂ ਸਾਹਿਬ। ਆਪਣੀ ਫੁੱਲ ਗਾਰੰਟੀ ਆ ਇੰਜਨ ਗੇਅਰ ਦਾ, ਜਿੱਦਾਂ ਮਰਜ਼ੀ ਵਾਹ ਕੇ ਕੋਈ ਤਸੱਲੀ ਕਰਕੇ ਟਰੈਕਟਰ ਖੜੇ, ਕਿਤੇ ਟਰੈਕਟਰ ਧੂੰ ਹੀ ਮਾਰ ਜੂ ਤੇ ਆਪਾਂ ਸਾਰਾ ਅਗਲੇ ਦਾ ਕਿਰਾਇਆ ਭਰਾਂਗੇ ਜਿੱਥੋਂ ਵੀਰ ਦੂਰੋਂ ਨੇੜੇ ਆਇਆ ਹੋਊਗਾ।
ਹਾਂ ਸਹੀ ਹੈ,
ਹਾਂਜੀ,
ਠੀਕ ਹੈ ਜੀ, ਠੀਕ ਆ। ਲਓ ਵੀ ਦੋਸਤੋ, ਬਾਕੀ ਇੱਕ ਵਾਰੀ ਤੁਹਾਨੂੰ ਲੀਵਰਾਂ ਤੋਂ ਦਿਖਾ ਦਿੰਦੇ ਆਪਾਂ। ਗੇਅਰ ਗੇਅਰ ਲੀਵਰ ਤੁਸੀਂ ਆ ਵੇਖ ਸਕਦੇ ਜੇ, ਠੀਕ ਆ। ਮੈਂ ਨਾ ਵੀ ਬਿਲਕੁਲ
ਗੇਅਰ ਵੀ ਸੰਧੂ ਸਾਹਿਬ ਇੰਨਾ ਟਰੈਕਟਰ ਘੱਟ ਚੱਲਿਆ, ਗੇਅਰ ਵੀ ਇੰਨੇ ਟਾਈਟ ਪੈਂਦੇ ਵੀ ਗੱਲ ਹੀ ਛੱਡ ਦਿਓ।
ਹਾਂ ਏ ਵਨ ਕੰਡੀਸ਼ਨ, ਪਾਵਰ ਨਾ power power steering.
ਮੈਂ ਨਾ power steering, Power steering ਹੈ ਜੀ, ਪਾਵਰ।
ਲਓ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ ਦੋਸਤੋ ਫਾਰਮ ਟਰੈਕ ਸੱਠ। ਤੇ ਆਹ ਦੇਖੋ, ਠੀਕ ਹੈ ਜੀ, ਵੀ ਇੱਕ ਬਿਲਕੁਲ ਆਪਾਂ ਕਹਿ ਸਕਦੇ ਹਾਂ ਦੋਸਤੋ ਏਜੰਸੀ ਕੰਡੀਸ਼ਨ ਟਾਈਪ ਆ, ਬਿਲਕੁਲ ਸ਼ੋਰੂਮ ਕੰਡੀਸ਼ਨ ਟਾਈਪ ਆ। ਅੱਗੇ ਬੰਪਰ ਹੁੱਡ ਹੁੱਡ ਤੁਸੀਂ ਵੇਖ ਸਕਦੇ ਜੇ, ਬਿਲਕੁਲ ਨਾਲ ਦਾ ਹੀ ਹੋਊਗਾ ਤਕਰੀਬਨ। ਆ ਲਓ, ਠੀਕ ਆ। ਸੋ ਬਹੁਤ ਖੂਬ ਖੂਬਸੂਰਤ ਦੋਸਤੋ ਟਰੈਕਟਰ ਆ। ਜਿਹੜੇ ਵੀਰਾਂ ਦੀ ਚਲੋ ਵਾਹੀ ਨੂੰ ਤੇ ਭਾਵੇਂ ਬੇਸ਼ੱਕ ਕੋਈ ਚਾਲੀ ਕਿੱਲੇ ਵਾਹੀ ਚੱਲੇ, ਨਾਰਮਲ ਜਿਹੜੇ ਵੀਰਾਂ ਨੇ ਥੋੜੀ ਵਾਹੀ ਵਾਲੇ ਆ, ਕੋਈ ਪੰਜ ਸੱਤ ਅੱਠ ਕਿੱਲੇ ਦਸ ਕਿੱਲੇ ਤੋਂ ਲੈ ਕੇ, ਠੀਕ ਆ ਜੀ। ਬਹੁਤ ਵਧੀਆ ਟਰੈਕਟਰ ਆ ਤੇ ਬਜਟ ਦੇ ਵਿੱਚ ਆ, ਬਿਲਕੁਲ ਭਾਅ ਪੜਤੇ ਦੇ ਵਿੱਚ ਆ। ਪਾਵਰ ਸਟੀਅਰਿੰਗ ਦੀ ਜਿਹੜੀ ਡਿਮਾਂਡ ਹੈ ਕਈਆਂ ਵੀਰਾਂ ਦੀ, ਉਹ ਵੀ ਪੂਰੀ ਹੋ ਜੂਗੀ ਪਾਵਰ ਸਟੀਅਰਿੰਗ ਟਰੈਕਟਰ ਖਰੀਦਣਾ। ਤੇ ਬਾਕੀ ਚੰਗਾ ਟਰੈਕਟਰ ਆ, ਦੋ ਹਜ਼ਾਰ ਗਿਆਰਾਂ।
ਬਾਕੀ ਸੰਧੂ ਸਾਹਿਬ ਇੰਜਨ ਗੇਅਰ ਦਾ ਬਹੁਤ ਜ਼ਿਆਦਾ ਟਰੈਕਟਰ ਪੱਕਾ। ਆਪਾਂ ਟਰੈਕਟਰ ਚਲੋ ਇੱਕ ਦੋ ਹੀ ਲਿਆਈਦੇ ਆ, ਇਸ ਤਰ੍ਹਾਂ ਸੋਹਣੇ ਵੇਖ ਕੇ ਲਿਆਈਦੇ ਆ ਤੇ ਚਲੋ ਸੋਹਣਾ ਸੁਥਰਾ ਹੀ ਕੰਮ ਕਰੀਦਾ ਜੀ। ਹਾਂਜੀ,
ਸਹੀ ਹੈ ਜੀ, ਸਹੀ ਹੈ। ਤੇ ਇਹਦਾ ਸੰਦੀਪ ਜਿਹੜਾ ਨੰਬਰ ਕਿੱਥੋਂ ਦਾ, ਪੰਜਾਬ ਹੀ ਆ, ਲੋਕਲ ਹੀ ਆ?
ਪੰਜਾਬ ਨੰਬਰ ਹੀ ਹੈ, ਲੋਕਲ ਹੀ ਹੈ ਜੀ ਆਪਣਾ। ਹਾਂਜੀ, ਪੰਜਾਬ ਨੰਬਰ ਆ, ਨਗਦ ਕੈਸ਼ ਟਰੈਕਟਰ ਆ, ਡਾਕੂਮੈਂਟ ਸਾਰੇ ਪੂਰੇ, ਆਧਾਰ ਕਾਰਡ ਦਾ ਆਪਣਾ ਕਾਪੀ, ਕੋਈ ਲੋਨ ਨਹੀਂ, ਆਧਾਰ ਕਾਰਡ ਕਾਪੀ ਆਪਾਂ ਸਾਰਾ ਕੁਝ ਦਵਾਂਗੇ।
ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਕੋਈ ਲੋਨ ਨਾਲ ਨਹੀਂ ਸੀ, ਹਨਾ? ਠੀਕ ਹੈ ਜੀ।
ਹਾਂਜੀ
ਲੈ ਵੀ ਸੰਦੀਪ, ਇਹਦੀ ਡਿਮਾਂਡ ਕੀ ਕਰਦਾ ਵੀਰ, ਕਿੱਥੋਂ ਦਾ?
ਸੰਧੂ ਸਾਹਿਬ, ਡਿਮਾਂਡ ਕਰਨ ਨੂੰ ਭਾਵੇਂ ਚਾਰ ਲੱਖ ਰੁਪਈਆ ਮੰਗੀ ਜਾਈਏ, ਕੋਈ ਫਾਇਦਾ ਨਹੀਂ ਆ।
ਹਾਂ
ਤਿੰਨ ਲੱਖ ਸੱਤਰ ਹਜ਼ਾਰ ਡਿਮਾਂਡ ਕਰਦੇ ਆ ਆਪਾਂ, ਉਹਦੇ ਚੋਂ ਮਾਨਤਾਨ ਕਰ ਦਾਂਗੇ, ਤਿੰਨ ਸੱਤਰ ਚੋਂ ਵੀ ਮਾਨਤਾਨ ਕਰ ਦਾਂਗੇ, ਵਾਹ ਕੇ ਤਸੱਲੀ ਕਰਕੇ ਜਿੱਦਾਂ ਮਰਜ਼ੀ ਕੋਈ ਟਰੈਕਟਰ ਲੈ ਕੇ।
ਹਾਂ, ਤਿੰਨ ਸੱਤਰ ਚੋਂ। ਲਓ ਜੀ, ਤਿੰਨ ਲੱਖ ਸੱਤਰ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ ਦੋਸਤੋ, ਠੀਕ ਆ।
ਪਚਾਸੀ ਪੈਸੇ ਨੱਬੇ ਪੈਸੇ ਟਾਇਰ ਹੈ ਜੀ ਮਗਰਲੇ, ਬਾਕੀ ਸਾਰਾ ਸੁਥਰਾ ਟਰੈਕਟਰ ਆ।
ਬਾਕੀ ਟਾਇਰ ਟੱਪਾ ਤੁਸੀਂ ਦੇਖ ਹੀ ਲਿਆ, ਠੀਕ ਆ ਜੀ। ਆਹ ਟਾਇਰ ਟੱਪਾ ਅਗਲੇ ਸੀਐਟ ਤੇ ਜੋੜੀ ਆ।
ਹਾਂਜੀ, ਬਾਕੀ ਸੰਧੂ ਸਾਹਿਬ ਇਹਦੇ ਨਾਲ ਭਾਵੇਂ ਕੋਈ ਪੰਜਾਹ ਕਿੱਲੇ ਵਾਹੀ ਜਾਵੇ, ਇਹਨੂੰ ਕੋਈ ਪਰਵਾਹ ਥੋੜੀ ਆ। ਆ ਬੰਦਾ ਥੱਕ ਜਾਂਦਾ, ਟਰੈਕਟਰ ਥੋੜੀ ਥੱਕਦਾ ਜੀ।
ਆ ਮਸ਼ੀਨਰੀ ਆ ਜੀ, ਮਤਲਬ ਮਸ਼ੀਨਰੀ ਆ ਪੂਰੀ ਜਾਨਦਾਰ ਆ।
ਹਾਂਜੀ ਹਾਂਜੀ, ਬਾਕੀ ਸਰਵਿਸ ਸਰਵਿਸ ਆਪਾਂ ਵੇਖੋ ਸਾਰੀ ਕਰਾਈ ਆ, ਤੇਲ ਬਿਲਕੁਲ ਪਤਲਾ, ਪੰਜ ਹਜ਼ਾਰ ਰੁਪਈਆ ਛੇ ਲਾਇਆ। ਆ ਵੇਖੋ
ਹਾਂ, ਲਓ ਜੀ, ਬਿਲਕੁਲ ਟਰਾਂਸਪੇਰੈਂਟ ਹੈ।
ਸਰਵਿਸ ਸਰਵਿਸ ਸਾਰੀ, ਕੋਈ ਰੁਪਈਆ ਵੀ ਨਹੀਂ ਲੱਗਦਾ ਜੀ, ਬਸ ਜਾ ਕੇ ਵਾਹੁਣਾ ਹੀ ਆ ਬਸ ਇਹਨੂੰ।
ਠੀਕ ਹੈ ਜੀ। ਤੇ ਉਹ ਗੱਲ ਹੁਣ ਜਿਵੇਂ ਸੰਦੀਪ ਕਹਿੰਦਾ ਹੁੰਦਾ ਵੀ ਲੱਡੂ ਆ, ਲੱਡੂ ਡੱਬੇ ਵੰਡੋ ਤੇ ਪੈਲੀਆਂ ਪਾਓ।
ਹਾਂਜੀ ਹਾਂਜੀ, ਲੱਡੂਆਂ ਦਾ ਡੱਬਾ ਲੈ ਜਾਓ, ਜਾ ਕੇ ਵੰਡੋ ਜੀ ਤੇ ਇਹਨੂੰ ਪੈਲੀ ਚ ਵਾਹੋ ਜੀ, ਕੋਈ ਟੈਨਸ਼ਨ ਨਹੀਂ।
ਹਾਂ, ਪੈਲੀ ਵਾਓ ਭਾਈ। ਲੈ ਵੀ, ਤੇ ਇੱਕ ਵਾਰੀ ਸੈਲਫ ਮਾਰ ਕੇ ਮਾੜੀ ਕਰਵਾਈਏ ਇਹਦੀ ਚੈਕਿੰਗ।
ਹਾਂਜੀ ਲਓ ਜੀ, ਲਓ ਜੀ,
ਹਾਂ, ਲਓ ਜੀ, ਠੀਕ ਆ।
ਬੁਲਾਰਾ ਪੂਰਾ ਬਹੁਤ ਵਧੀਆ ਜੀ। ਬਾਕੀ
ਬਿਲਕੁਲ ਬਿਲਕੁਲ ਬਿਲਕੁਲ। ਆਵਾਜ਼ ਵੂਜ ਕਾਫੀ ਸੋਹਣੀ ਹੈ ਦੋਸਤੋ, ਬਿਲਕੁਲ ਕੋਈ ਜ਼ਿਆਦਾ ਸ਼ੋਰ ਸ਼ਰਾਬੇ ਵਾਲੀ ਆਵਾਜ਼ ਨਹੀਂ ਗੀ, ਲਾਈਟ ਦੀ ਆਵਾਜ਼ ਆ, ਬਿਲਕੁਲ ਮੱਠੀ ਮੱਠੀ ਜੀ। ਆ ਵੇਖ, ਸੁਣ ਕੇ ਤੁਸੀਂ ਇੱਕ ਵਾਰੀ ਚੈੱਕ ਕਰੋ ਬਿਲਕੁਲ, ਆ ਦੇਖੋ। ਠੀਕ ਆ ਜੀ, ਠੀਕ ਹੈ। ਇੱਕ ਆਪਣੇ ਕੋਲ ਸੈਕਿੰਡ ਨੰਬਰ ਤੇ ਮਹਿੰਦਰਾ ਦੋ ਸੌ ਪਝੱਤਰ।
ਦੋ ਸੌ ਪਝੱਤਰ ਆ ਗਿਆ ਜੀ ਡੀ I।
ਅੱਛਾ, ਤੇ ਇੱਕ ਇਹ ਵੀ ਦੱਸ ਦਈਏ ਵੀਰ, ਮਾਡਲ ਕਿਹੜਾ?
ਸੰਧੂ ਸਾਹਿਬ ਇਹ ਸਤਾਨਵੇਂ ਮੇਰੇ ਖਿਆਲ ਅਠਾਨਵੇਂ ਮਾਡਲ ਹੈ ਜੀ, ਸਤਾਨਵੇਂ ਅਠਾਨਵੇਂ ਮਾਡਲ ਆ।
ਸਤਾਨਵੇਂ ਅਠਾਨਵੇਂ।
ਹਾਂਜੀ ਬਿਲਕੁਲ ਸੰਧੂ ਸਾਹਿਬ ਐਨ ਕੰਪਲੀਟ ਆ, ਕੋਈ ਇਹ ਨਹੀਂ ਗੱਲ ਵੀ ਆਰ ਸੀ ਨਹੀਂ ਹੈਗੀ, ਕੁਝ ਨਹੀਂ ਹੈਗਾ, ਸਾਰੇ ਡਾਕੂਮੈਂਟ ਪੂਰੇ ਆ ਜੀ ਇਹਦੇ।
ਕਾਪੀ ਕੂਪੀ ਡਾਕੂਮੈਂਟ ਪੂਰੇ ਕੰਪਲੀਟ ਆ ਜੀ? ਠੀਕ ਆ ਜੀ।
ਹਾਂਜੀ
ਤੇ ਟਾਇਰ ਟੂਰ ਮਗਰਲੇ ਨਵੇਂ ਜੋੜੀ ਸੀ,
ਨਹੀਂ ਨਹੀਂ ਸੰਧੂ ਸਾਹਿਬ ਅੱਧੇ ਟਾਇਰ ਹੈਗੇ ਜੀ, ਕੋਈ ਅੱਧੇ ਮੰਨ ਕੇ ਆਪਣੇ ਨਾਲ ਸੌਦਾ ਕਰ ਲੇ।
ਅਪੋਲੋ ਦੇ ਆ ਗਏ ਹਨਾ?
ਹਾਂਜੀ ਅਪੋਲੋ ਦੇ ਟਾਇਰ ਆ, ਅੱਧੇ ਟਾਇਰ ਆ, ਅਗਲੇ ਚਾਲੀ ਕੁ ਪੈਸੇ ਆ, ਮਗਰਲੇ ਕੋਈ ਸੱਠ ਸੱਠ ਪੈਸੇ ਦੇ ਲਾਗੇ ਬੰਨੇ ਹੋਣਗੇ, ਪਚਵੰਜਾ ਸੱਠ ਪੈਸੇ।
ਹਾਂਜੀ, ਬਿਲਕੁਲ। ਲਓ ਜੀ, ਠੀਕ ਆ ਜੀ। ਤੇ ਇਹ ਟਾਇਰ ਆ ਦੋਸਤੋ, ਬਾਕੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੇਖ ਲਓ।
ਬਾਕੀ ਟਰੈਕਟਰ ਸਾਰਾ ਓਰੀਜਨਲ ਹੈ ਸੰਧੂ ਸਾਹਿਬ, ਇਹ ਵੀ
ਹੂੰ ਆਹ ਦੇਖੋ ਜੀ, ਠੀਕ ਹੈ, ਆਲ ਰਾਊਂਡ ਤੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਹੈ ਵੀ ਲੋਕਲ ਹੀ ਆਪਣੇ?
ਲੋਕਲ ਹੀ ਲੋਕਲ ਹੀ ਜੀ, ਪੰਜਾਬ ਨੰਬਰ ਹੀ ਹੈ ਜੀ।
ਠੀਕ ਹੈ ਜੀ। ਪੰਜਾਬ ਨੰਬਰ ਆ ਦੋਸਤੋ, ਲੋਕਲ ਹੀ ਆ, ਪੰਜਾਬ ਨੰਬਰ ਦੋ ਸੌ ਪਝੱਤਰ ਟਰੈਕਟਰ ਆ, ਠੀਕ ਆ ਜੀ।
ਹਾਂਜੀ
ਮਹਿੰਦਰਾ ਇਹ ਵੀ ਵਿਕਾਊ ਆ, ਠੀਕ ਆ।
ਠੀਕ ਹੈ ਜੀ। ਤੇ ਅੱਛਾ ਸੰਦੀਪ, ਦੋ ਸੌ ਪਝੱਤਰ ਆ ਵੀਰ, ਸਤਾਨਵੇਂ ਕਿ ਅਠਾਨਵੇਂ ਮਾਡਲ ਦੱਸਿਆ ਸੀ?
ਹਾਂਜੀ, ਸਤਾਨਵੇਂ ਮਾਡਲ ਹੈ ਜੀ।
ਸਤਾਨਵੇਂ ਮਾਡਲ ਆ।
ਹਾਂਜੀ
ਤੇ ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ, ਮੁੱਲ ਤੇ ਕਰਦੇ ਆਂ ਦਾ ਇੱਕ ਲੱਖ ਸੱਠ ਹਜ਼ਾਰ ਰੁਪਿਆ, ਡੇਢ ਲੱਖ ਦਾ ਟਰੈਕਟਰ ਦੇ ਦਾਂਗੇ ਜੀ।
ਅੱਛਾ ਜੀ, ਡੇਢ ਲੱਖ ਦਾ।
ਬਾਕੀ ਇੰਜਨ ਗੇਅਰ ਦਾ ਇਹ ਵੀ ਸੰਧੂ ਸਾਹਿਬ ਪੱਕਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ
ਠੀਕ ਆ ਜੀ।
ਹੱਥ ਨਹੀਂ ਰੱਖਣ ਦਾ ਵੇਖੋ।
ਆਹ ਲਓ, ਲਓ ਜੀ, ਠੀਕ ਆ। ਟਰੈਕਟਰ ਇਹ ਵੀ ਦੋਸਤੋ ਸਾਫ ਸੁਥਰਾ ਪੂਰਾ,
ਸਰਵਿਸ ਸਰਵਿਸ ਇਹਦੀ ਵੀ ਸਾਰੀ ਹੋਈ ਹੈ ਜੀ, ਬਿਲਕੁਲ ਓਕੇ ਆ,
ਬਾਕੀ ਤੇਲ ਤੋਂ ਸਰਵਿਸ ਪੂਰੀ ਡਨ ਆ।
ਪੂਰੀ ਡਨ ਹੈ ਜੀ।
ਤੇ
ਇੱਕ ਰੁਪਈਆ ਨਹੀਂ ਸੰਧੂ ਸਾਹਿਬ ਲੱਗਦਾ, ਜਾ ਕੇ ਬਸ ਵਾਹੁਣਾ ਹੀ ਹੈ ਟਰੈਕਟਰ ਇਹ ਵੀ।
ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਇੰਜਨ ਗੇਅਰ ਦਾ ਦੋਸਤੋ, ਲਿਫਟ ਦਾ, ਪੰਪ ਦਾ ਬਿਲਕੁਲ ਵੀਰਾਂ ਦਾ ਪੱਕਾ ਟਰੈਕਟਰ ਆ। ਕੋਈ ਰੁਪਈਆ ਨਹੀਂ ਖਰਚ ਕਰਨ ਦੀ ਲੋੜ ਹੈਗੀ, ਬਸ ਲੈ ਕੇ ਜਾਣਾ ਤੇ ਬਸ ਤੁਸੀਂ ਜ਼ਮੀਨ 'ਚ ਵਾੜਨਾ ਤੇ ਪੈਲੀ ਪਾਉਣੀ ਆ, ਠੀਕ ਆ। ਵੀ ਪੂਰਾ ਏ ਵਨ ਕੰਡੀਸ਼ਨ ਦੇ ਵਿੱਚ ਆ, ਪੈਸਾ ਇੱਕ ਖਰਚਣ ਦੀ ਲੋੜ ਨਹੀਂ ਉੱਪਰ ਵਾਧੂ ਨਜਾਇਜ਼। ਤੇ ਜਿੰਨਾ ਵੀ ਆ ਦੋਸਤੋ ਪੂਰਾ ਹੈ, ਠੀਕ ਹੈ। ਟਾਇਰ ਟੱਪਾ ਮਗਰਲਾ ਵੀ ਜਿਹੜੇ ਤੁਹਾਨੂੰ ਵਿਖਾਤੇ ਆ, ਅੱਧੇ ਟਾਇਰ ਅਪੋਲੋ ਦੇ ਵਿੱਚ, ਠੀਕ ਆ। ਤੇ ਆਹ ਅਗਲੇ ਟਾਇਰ ਆ। ਤੇ ਬਾਕੀ ਸ਼ੋ ਛੱਪਾ ਤੁਸੀਂ ਆ ਸਾਹਮਣੇ ਦੇਖ ਲਓ, ਠੀਕ ਆ।
ਸਾਰਾ ਰੀਜਨਲ ਟਰੈਕਟਰ ਸੰਧੂ ਸਾਹਿਬ, ਸਾਰਾ ਰੀਜਨਲ ਟਰੈਕਟਰ, ਕੋਈ ਕਲਮ ਨਹੀਂ ਲੱਗੀ ਇਹਨੂੰ।
ਓਰੀਜਨਲ ਆ ਜਿੰਨਾ ਵੀ ਆ, ਸਾਰਾ ਓਰੀਜਨਲ ਆ, ਕੋਈ ਜਿਹੜਾ ਰੰਗ ਪੇਂਟ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ, ਓਰੀਜਨਲ ਆ ਜਿੰਨਾ ਵੀ। ਤੇ ਇਹਦਾ ਮੁੱਲ ਕਿੰਨਾ ਦੱਸਿਆ ਸੀ ਸੰਦੀਪ?
ਸੰਧੂ ਸਾਹਿਬ ਇੱਕ ਲੱਖ ਸੱਠ ਹਜ਼ਾਰ ਰੁਪਇਆ ਮੰਗਦੇ, ਚਲੋ ਸੱਤਰ ਵੀ ਕਰਦੇ ਮੁੱਲ, ਡੇਢ ਲੱਖ ਦਾ ਟਰੈਕਟਰ ਹਾਣਾ ਦੇ ਦਾਂਗੇ ਜੀ ਆਪਾਂ, ਡੇਢ ਲੱਖ ਦਾ ਦੇ ਦਾਂਗੇ।
ਆ ਡੇਢ ਲੱਖ ਦਾ।
ਹੁਣ ਨੌ ਦਸ ਕਿੱਲੇ ਸੰਧੂ ਸਾਹਿਬ ਜਿੰਨੇ ਥਾਂ ਹੋਣਾ, ਡੇਢ ਲੱਖ ਦਾ ਆਉਂਦਾ ਵੀ ਕੀ ਆ, ਮੰਨ ਲਓ ਡੇਢ ਲੱਖ ਦਾ ਕੀ ਆਉਂਦਾ ਵਾ।
ਹੂੰ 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 ਬਿਲਕੁਲ ਬਿਲਕੁਲ।
ਹਾਂਜੀ,
ਬਾਕੀ ਛੋਟੇ ਜਿਹੜੇ ਜ਼ਿਮੀਂਦਾਰ, ਛੋਟੇ ਫਾਰਮਰ ਵਾਹੀ ਬਾਣ ਵਾਲੇ, ਉਹਨਾਂ ਨੂੰ ਬਹੁਤ ਵਧੀਆ।
ਬਹੁਤ ਵਧੀਆ ਸੰਧੂ ਸਾਹਿਬ।
ਤੇਲ ਪਾਣੀ ਖਰਚਾ ਘੱਟ ਆ, ਤੇਲ ਖਰਚਾ ਘੱਟ ਆ ਤੇ ਬਿਲਕੁਲ।
ਬਾਕੀ ਤੇਲ ਖਰਚਾ ਬਹੁਤ ਜ਼ਿਆਦਾ ਇਹਦਾ ਘੱਟ ਹੈ ਜੀ। ਹਾਂਜੀ ਹਾਂਜੀ, ਇਹਦਾ ਵੀ ਘੱਟ ਆ, ਸੱਠ ਦਾ ਵੀ ਘੱਟ ਘੱਟ ਹੈ ਜੀ। ਹਾਂਜੀ,
ਲਓ ਦੋਸਤੋ, ਅੱਜ ਇਹ ਦੋਵੇਂ ਟਰੈਕਟਰ ਵੀਰ ਸੰਦੀਪ ਦੇ ਕੋਲੇ ਅਵੇਲੇਬਲ ਨੇ, ਵਿਕਾਊ ਆ। ਤੇ ਜਿੱਦਾਂ ਬਿਲਕੁਲ ਹੁਣ ਸੀਜ਼ਨ ਪੂਰੇ ਜੋਰਾਂ ਸ਼ੋਰਾਂ ਤੇ ਆ, ਸਾਰੇ ਵੀਰਾਂ ਨੇ ਪੈਲੀਆਂ ਜ਼ਮੀਨਾਂ ਵਾਹੁਣੀਆਂ ਨੇ ਤੇ ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਚਲੋ ਟਰੈਕਟਰ ਖਰੀਦਿਆ ਜਾਵੇ ਜਿਹੜੇ ਵੀਰਾਂ ਕੋਲ ਨਹੀਂ ਹੈਗਾ ਗਾ। ਫਿਲਹਾਲ ਤੁਸੀਂ ਹੱਥ ਪਾ ਸਕਦੇ ਜੇ। ਰੇਟ ਪੜਤਾ ਬਾਕੀ ਥੋੜਾ ਬਹੁਤਾ ਉੱਪਰ ਹੇਠਾਂ ਹੋ ਜਾਊਗਾ, ਮਾਨਤਾਨ ਹੋਊ, ਠੀਕ ਆ।
ਉਹ ਮਾਨਤਾਨ ਹੋ ਜਾਊਗਾ ਸੰਧੂ ਸਾਹਿਬ ਮੌਕੇ ਤੇ। ਬਾਕੀ
ਬਾਕੀ ਆਪਣਾ ਡਾਕੂਮੈਂਟ ਚੈੱਕ ਕਰਨਾ, ਕਿਸੇ ਨੇ ਵਾਹ ਕੇ ਤਸੱਲੀ ਕਰਨੀ ਆ, ਉਹ ਤੁਸੀਂ ਪਿੰਡ ਸੁਰ ਸਿੰਘ ਵਿਜ਼ਿਟ ਕਰ ਲਿਓ, ਆਣ ਕੇ ਆਪਣੀ ਵਾਹ ਕੇ ਪੈਲੀ ਤਸੱਲੀ ਕਰ ਲਿਓ, ਜ਼ੋਰ ਲਵਾ ਕੇ ਵੇਖ ਲਿਓ ਜਿੱਦਾਂ ਮਰਜ਼ੀ ਟਰੈਕਟਰ ਦਾ। ਸੰਦੀਪ, ਇੱਕ ਨੰਬਰ ਬੋਲ ਦਈਏ ਵੀਰ।
ਚੁਰਾਸੀ ਤਿੰਨ ਸੌ ਸੱਤਰ ਜੀ, ਅਠੱਤੀ ਨੌ ਸੌ ਉਨਤਾਲੀ ਸੰਧੂ ਸਾਹਿਬ ਜੀ।
ਹਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।
ਲਓ ਦੋਸਤੋ, ਇਹ ਸਨ ਵੀਰ ਸੰਦੀਪ ਸਿੰਘ, ਪਿੰਡ ਸੁਰ ਸਿੰਘ, ਠੀਕ ਆ ਜੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।